ਕਹਿੰਦੇ ਸਾਰੀਆਂ ਅਤ੍ਰਿਪਤ ਇੱਛਾਵਾਂ ਦੀ ਸ਼ਕਤੀ ਹੀ ਆਦਮੀ ਦੀ ਗੁਲਾਮੀ ਦੀ ਜੜ੍ਹ ਹੈ। ਤੇ ਅੱਗੇ ਉਹ ਦੱਸਦੇ ਨੇ, ਕਹਿੰਦੇ ਇੰਦਰੀਆਂ ਦੇ ਸੁੱਖਾਂ ਦੀ ਲਾਲਸਾ ਜਾਂ ਮਜਬੂਰੀ ਸੂਖਮ ਦੁਨੀਆ ਦੇ ਮੋਹ ਜਾਂ ਕਾਰਨ ਲੋਕ ਦੀਆਂ ਅਨੁਭੂਤੀਆਂ ਤੋਂ ਜ਼ਿਆਦਾ ਕਹਿੰਦੇ ਤਾਕਤਵਰ ਹੁੰਦੀ ਹੈ। ਕਹਿੰਦੇ ਸੂਖਮ ਲੋਕ 'ਚ ਉਪਭੋਗ ਸਪੰਦਨਾਂ ਦੇ ਅਰਥਾਂ 'ਚ ਹੁੰਦਾ ਹੈ। ਸੂਖਮ ਦੁਨੀਆ ਦੇ ਨਿਵਾਸੀ ਬ੍ਰਹਿਮੰਡਾਂ ਦੇ ਸੂਖਮ ਅਸਮਾਨੀ ਸੰਗੀਤ ਦਾ ਆਨੰਦ ਲੈਂਦੇ ਨੇ ਤੇ ਇਹ ਦੇਖ ਕੇ ਮੋਹਿਤ ਹੋ ਜਾਂਦੇ ਨੇ ਕਿ ਸਾਰਾ ਸੰਸਾਰ ਪਰਿਵਰਤਨਸ਼ੀਲ ਰੌਸ਼ਨੀ ਦੀ ਹੀ ਅਨੰਤ ਅਭਿਵਿਅਕਤੀ ਹੈ। ਕਹਿੰਦੇ ਸੂਖਮ ਦੁਨੀਆ ਦੇ ਜੀਵ ਰੌਸ਼ਨੀ ਦੀ ਗੰਧ, ਰਸ ਤੇ ਸਪਰਸ਼ ਦਾ ਅਨੁਭਵ ਕਰਦੇ ਨੇ। ਇਸ ਤਰ੍ਹਾਂ ਕਹਿੰਦੇ ਸੂਖਮ ਦੁਨੀਆ 'ਚ ਇੱਛਾਵਾਂ, ਵਾਸ਼ਨਾਵਾਂ ਦਾ ਉਪਭੋਗ ਉਸ ਜੀਵ ਦੀ ਰੌਸ਼ਨੀ ਨੂੰ ਸਾਰੇ ਉਪਭੋਗ ਵਸਤੂਆਂ ਤੇ ਅਨੁਭਵਾਂ ਦੇ ਰੂਪ 'ਚ ਆਪਣੇ ਵਿਚਾਰਾਂ ਜਾਂ ਸੁਪਨਿਆਂ ਦੇ ਸੰਘਣੇ ਰੂਪ 'ਚ ਪ੍ਰਗਟ ਕਰ ਸਕਣ ਦੀ ਤਾਕਤ ਨਾਲ ਸੰਬੰਧਿਤ ਹੈ। ਕਾਰਨ ਲੋਕ 'ਚ ਕਹਿੰਦੇ ਇੱਛਾਵਾਂ ਦੀ ਪੂਰਤੀ ਅਨੁਭੂਤੀਆਂ ਨਾਲ ਹੀ ਹੋ ਜਾਂਦੀ ਹੈ। ਕਾਰਨ ਲੋਕ 'ਚ ਨਿਵਾਸ ਕਰਨ ਵਾਲੀਆਂ ਲਗਭਗ ਮੁਕਤ ਆਤਮਾਵਾਂ, ਜੋ ਸਿਰਫ ਕਾਰਨ ਸਰੀਰ 'ਚ ਕੈਦ ਨੇ, ਸਾਰੇ ਸੰਸਾਰ ਨੂੰ ਪਰਮਾਤਮਾ ਦੇ ਸੁਪਨੇ ਦੀਆਂ ਕਲਪਨਾਵਾਂ ਦੇ ਸਾਕਾਰ ਰੂਪ 'ਚ ਦੇਖਦੀਆਂ ਨੇ। ਇਸ ਕਰਕੇ ਕਹਿੰਦੇ ਉਹ ਵੀ ਆਪਣੇ ਵਿਚਾਰ ਮਾਤਰ ਨਾਲ ਕੋਈ ਵੀ ਚੀਜ਼ ਪ੍ਰਗਟ ਕਰਨ ਦੇ ਸਮਰੱਥ ਨੇ। ਇਸ ਵਾਸਤੇ ਕਾਰਨ ਲੋਕ ਨਿਵਾਸੀ ਭੌਤਿਕ ਇੰਦਰੀਆਂ ਦੀਆਂ ਅਨੁਭੂਤੀਆਂ ਨੂੰ ਜਾਂ ਸੂਖਮ ਲੋਕ ਦੀਆਂ ਸੁੱਖ ਅਨੁਭੂਤੀਆਂ ਨੂੰ ਘਟੀਆ ਤੇ ਆਤਮਾ ਦੀਆਂ ਸ਼ੁੱਧ ਅਨੁਭੂਤੀਆਂ ਦੇ ਵਾਸਤੇ ਘੁਟਨਕਾਰੀ ਮੰਨਦੇ ਨੇ। ਕਾਰਨ ਲੋਕ ਦੇ ਜੀਵ ਇੱਛਾਵਾਂ ਨੂੰ ਕਹਿੰਦੇ ਝਟਪਟ ਮੂਰਤੀਵਾਨ ਕਰਕੇ ਸਭ ਕੁਝ ਖਤਮ ਵੀ ਕਰ ਸਕਦੇ ਨੇ, ਜੋ ਆਪਣੇ ਆਪ ਨੂੰ ਸਿਰਫ ਕਾਰਨ ਸਰੀਰ ਦੇ ਬਹੁਤ ਪਤਲੇ ਪਰਦੇ ਨਾਲ ਢਕਿਆ ਹੋਇਆ ਮਹਿਸੂਸ ਕਰਦੇ ਨੇ। ਕਹਿੰਦੇ ਉਹ ਸਿਰਜਣਹਾਰ ਦੀ ਤਰ੍ਹਾਂ ਬ੍ਰਹਮੰਡਾਂ ਦੀ ਉਤਪਤੀ ਵੀ ਕਰ ਸਕਦੇ ਨੇ, ਕਿਉਂਕਿ ਸਾਰਾ ਸੰਸਾਰ ਵਿਰਾਟ ਸੁਪਨ ਤੰਤੂਆਂ ਨਾਲ ਬਣਿਆ ਹੋਇਆ ਹੈ। ਇਸ ਕਰਕੇ ਕਾਰਨ ਸਰੀਰ ਦੇ ਬੇਹੱਦ ਪਤਲੇ ਪਰਦੇ 'ਚ ਕੈਦ ਆਤਮਾ 'ਚ ਵਿਰਾਟ ਸ਼ਕਤੀਆਂ ਮੌਜੂਦ ਹੁੰਦੀਆਂ ਨੇ। ਕਹਿੰਦੇ ਆਤਮਾ ਕੁਦਰਤੀ ਤੌਰ 'ਤੇ ਅਦਿੱਖ ਹੈ। ਜਦੋਂ ਉਹ ਸਰੀਰ ਜਾਂ ਸਰੀਰਾਂ 'ਚ ਹੁੰਦੀ ਹੈ ਤਾਂ ਹੀ ਉਹਦੀ ਕਹਿੰਦੇ ਹੋਂਦ ਦਾ ਪਤਾ ਲੱਗਦਾ। ਸਰੀਰ 'ਚ ਹੋਣ ਦਾ ਅਰਥ ਹੀ ਇਹ ਹੈ ਵੀ ਉਹ ਹਾਲੇ ਤੱਕ ਉਹ ਅਤ੍ਰਿਪਤ ਇੱਛਾਵਾਂ ਉਹਦੇ ਅੰਦਰ ਹੈਗੀਆਂ ਨੇ, ਵੀ ਤਾਂ ਹੀ ਅਸੀਂ ਇੱਥੇ ਆਏ ਹਾਂ। ਕਹਿੰਦੇ ਜਦੋਂ ਤੱਕ ਆਦਮੀ ਦੀ ਆਤਮਾ ਇੱਕ, ਦੋ ਜਾਂ ਤਿੰਨ ਪਿੰਜਰਿਆਂ 'ਚ ਕੈਦ ਰਹਿੰਦੀ ਹੈ ਤੇ ਉਹਨਾਂ ਪਿੰਜਰਿਆਂ ਨੂੰ ਅਗਿਆਨਤਾ ਤੇ ਇੱਛਾਵਾਂ, ਵਾਸ਼ਨਾਵਾਂ ਦੇ ਢੱਕਣ ਲੱਗੇ ਹੋਏ ਨੇ, ਉਦੋਂ ਤੱਕ ਕਹਿੰਦੇ ਉਹ ਬ੍ਰਹਮ ਸਾਗਰ 'ਚ ਵਿਲੀਨ ਨਹੀਂ ਹੋ ਸਕਦੀ। ਕਹਿੰਦੇ ਜਦੋਂ ਸਥੂਲ ਸਰੀਰ ਦੇ ਪਿੰਜਰੇ ਨੂੰ ਮੌਤ ਦਾ ਹਥੌੜਾ ਤੋੜ ਦਿੰਦਾ ਹੈ, ਤਾਂ ਵੀ ਆਤਮਾ ਸੂਖਮ ਸਰੀਰ ਤੇ ਕਾਰਨ ਸਰੀਰ 'ਚ ਬੰਦ ਰਹਿੰਦੀ ਹੈ। ਇਸ ਵਾਸਤੇ ਉਹ ਸਰਵ ਵਿਆਪਕ ਪਰਮ ਤੱਤ 'ਚ ਫੇਰ ਵੀ ਵਿਲੀਨ ਨਹੀਂ ਹੋ ਸਕਦੀ। ਕਹਿੰਦੇ ਜਦੋਂ ਗਿਆਨ ਦੇ ਦੁਆਰਾ ਫਿਰ ਇੱਛਾ ਰਹਿਤ ਆਉਂਦੀ ਹੈ ਤਾਂ ਉਹਦੀ ਸ਼ਕਤੀ ਬਾਕੀ ਦੇ ਪਿੰਜਰਿਆਂ ਨੂੰ ਤੋੜ ਦਿੰਦੀ ਹੈ। ਇਸ ਤਰ੍ਹਾਂ ਕਹਿੰਦੇ ਅਖੀਰ ਛੋਟੀ ਜਿਹੀ ਮਨੁੱਖੀ ਆਤਮਾ ਮੁਕਤ ਹੋ ਕੇ ਉਸ ਪਰਮ ਤੱਤ ਦੇ ਆਨੰਦ ਸਾਗਰ ਦੇ ਵਿੱਚ ਵਿਲੀਨ ਹੋ ਜਾਂਦੀ ਹੈ। ਤਾਂ ਹੁਣ ਯੋਗਾਨੰਦ ਜੀ ਇਹ ਸੁਣ ਕੇ ਇੱਕ ਹੋਰ ਸਵਾਲ ਪੁੱਛਦੇ ਨੇ ਆਪਣੇ ਗੁਰੂ ਸਾਹਿਬ ਤੋਂ।
ਕਹਿੰਦੇ ਉੱਚ ਤੇ ਗੂੜ੍ਹ ਕਾਰਨ ਲੋਕ ਬਾਰੇ ਰੌਸ਼ਨੀ ਪਾਓ ਵੀ ਇਹ ਕੀ ਹੁੰਦੇ ਨੇ। ਤਾਂ ਉਹਨਾਂ ਨੇ ਦੱਸਿਆ, ਜਿਹੜਾ ਕਾਰਨ ਲੋਕ ਹੈ ਉਹ ਵਰਣਨ ਤੋਂ ਪਰੇ ਰੂਪ ਸੂਖਮ ਲੋਕ ਹੈ। ਉਹ ਕਹਿੰਦੇ ਕਾਰਨ ਲੋਕ ਨੂੰ ਸਮਝਣ ਦੇ ਵਾਸਤੇ ਕਹਿੰਦੇ ਆਦਮੀ 'ਚ ਇਕਾਗਰਤਾ ਦੀ ਇੰਨੀ ਵਿਰਾਟ ਸ਼ਕਤੀ ਹੋਣੀ ਚਾਹੀਦੀ ਹੈ ਵੀ ਉਹ ਆਪਣੀਆਂ ਅੱਖਾਂ ਬੰਦ ਕਰਕੇ ਸਾਰੀ ਸੂਖਮ ਤੇ ਭੌਤਿਕ ਦੁਨੀਆ ਦੇ ਵਿਸ਼ਾਲ ਰੋਸ਼ਨੀਮਈ ਗੁਬਾਰੇ ਨੂੰ ਤੇ ਉਸ ਦੇ ਥੱਲੇ ਲਟਕਦੀ ਟੋਕਰੀ ਨੂੰ ਮਨ ਦੀਆਂ ਅੱਖਾਂ ਨਾਲ ਦੇਖ ਸਕੇ, ਤੇ ਇਹ ਜਾਣਦਿਆਂ ਕਿ ਉਹਨਾਂ ਦੋਨਾਂ ਦੁਨੀਆ ਦੀ ਹੋਂਦ ਸਿਰਫ ਕਲਪਨਾ ਹੀ ਹੈ। ਕਹਿੰਦੇ ਇਸ ਅਲੌਕਿਕ ਇਕਾਗਰਤਾ ਦੇ ਦੁਆਰਾ ਜੇ ਕੋਈ ਇਹਨਾਂ ਦੋਨਾਂ ਦੁਨੀਆ ਨੂੰ ਉਹਨਾਂ ਸਾਰੀਆਂ ਜਟਿਲਤਾਵਾਂ ਸਮੇਤ ਕੇਵਲ ਕਲਪਨਾ 'ਚ ਬਦਲ ਸਕੇ, ਤਾਂ ਉਹ ਕਾਰਨ ਲੋਕ 'ਚ ਪਹੁੰਚ ਕੇ ਮਨੋਮय ਦੁਨੀਆ ਤੇ ਭੌਤਿਕ ਦੁਨੀਆ ਦੀ ਸੀਮਾ ਰੇਖਾ ਤੇ ਕਹਿੰਦੇ ਖੜ੍ਹਾ ਹੋ ਜਾਊਗਾ। ਉੱਥੇ ਖੜ੍ਹਾ ਹੋ ਕੇ ਕਹਿੰਦੇ ਮਨੁੱਖ ਠੋਸ ਪਦਾਰਥ, ਤਰਲ ਪਦਾਰਥ, ਵਾਯੂ, ਬਿਜਲੀ, ਊਰਜਾ, ਸਾਰੇ ਜੀਵ ਜੰਤੂ, ਦੇਵੀ ਦੇਵਤੇ, ਮਾਨਵ, ਪ੍ਰਾਣੀ, ਪਸ਼ੂ, ਪੰਛੀ, ਦਰਖਤ, ਪੌਦੇ, ਜੀਵਾਣੂ, ਸੂਖਮ ਅਣੂ ਆਦਿ ਸਾਰੇ ਕਹਿੰਦੇ ਜੀਵ ਨਿਰਜੀਵ ਜਗਤ ਨੂੰ ਚੈਤਨਿਆ ਦੇ ਰੂਪ 'ਚ ਉਸੇ ਤਰ੍ਹਾਂ ਕਹਿੰਦੇ ਦੇਖਦਾ ਹੈ, ਜਿਵੇਂ ਕਿਸੇ ਆਦਮੀ ਨੂੰ ਆਪਣੀਆਂ ਅੱਖਾਂ ਬੰਦ ਕਰਨ ਦੇ ਬਾਅਦ ਵੀ ਆਪਣੀ ਹੋਂਦ ਦਾ ਅਹਿਸਾਸ ਰਹਿੰਦਾ ਹੈ। ਕਹਿੰਦੇ ਭਾਵੇਂ ਉਹਦਾ ਸਰੀਰ ਉਹਦੀਆਂ ਅੱਖਾਂ ਨੂੰ ਦਿਖਾਈ ਨਾ ਦਿੰਦਾ ਹੋਵੇ ਤੇ ਕੇਵਲ ਮਨ ਦੀ ਕਲਪਨਾ 'ਚ ਹੀ ਉਸ ਸਮੇਂ ਉਸਦਾ ਵਜੂਦ ਕਹਿੰਦੇ ਪੂਰੀ ਤਰ੍ਹਾਂ ਨਾਲ ਹੁੰਦਾ ਹੈ। ਜੋ ਕੁਝ ਕਹਿੰਦੇ ਇੱਕ ਆਮ ਆਦਮੀ ਆਪਣੀ ਕਲਪਨਾ 'ਚ ਕਰ ਸਕਦਾ ਹੈ, ਉਹੀ ਸਾਰਾ ਕੁਝ ਇੱਕ ਕਾਰਨ ਸਰੀਰਧਾਰੀ ਅਸਲੀਅਤ ਦੇ ਵਿੱਚ ਕਰ ਸਕਦਾ ਹੈ। ਕਹਿੰਦੇ ਵੱਡੀ ਤੋਂ ਵੱਡੀ ਕਾਲਪਨਿਕ ਮਨੁੱਖੀ ਬੁੱਧੀ ਵੀ ਕੇਵਲ ਮਨ 'ਚ ਹੀ ਵਿਚਾਰ ਦੇ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਦੌੜ ਲਾ ਸਕਦੀ ਹੈ, ਇੱਕ ਗ੍ਰਹਿ ਤੋਂ ਦੂਜੇ ਗ੍ਰਹਿ ਤੇ ਕਹਿੰਦੇ ਛਲਾਂਗ ਲਾ ਸਕਦੀ ਹੈ ਜਾਂ ਅਨੰਤਤਾ ਦੀ।